ਸੌ ਪਿੰਡ ਹੈ ਜਿਹੜੇ ਇਸ ਪਾਣੀ ਦੀ ਸੱਟ 'ਚ ਆਏ ਹੈ। ਕਿੰਨਾ ਕੁ ਰਕਬਾ, ਕਿੰਨੀ ਕੁ ਫਸਲ ਤਬਾਹ ਹੋਈ ਹੈ, ਉਹ ਤਾਂ ਅਜੇ ਬਾਅਦ 'ਚ ਪਤਾ ਲੱਗੂਗਾ, ਪਰ ਉੱਥੇ ਲੋਕਾਂ ਦੇ ਜਿਹੜੀ ਹਾਲਾਤ, ਤਕਰੀਬਨ ਸੌ ਪਿੰਡ ਹੈ ਜਿਹੜੇ ਇਸ ਪਾਣੀ ਦੀ ਸੱਟ 'ਚ ਆਏ ਹੈ। ਕਿੰਨਾ ਕੁ ਰਕਬਾ, ਕਿੰਨੀ ਕੁ ਫਸਲ ਤਬਾਹ ਹੋਈ ਹੈ, ਉਹ ਤਾਂ ਅਜੇ ਬਾਅਦ 'ਚ ਪਤਾ ਲੱਗੂਗਾ, ਪਰ ਉੱਥੇ ਲੋਕਾਂ ਦੇ ਜਿਹੜੀ ਹਾਲਾਤ ਹੈ, ਜਿਸ ਪੋਜੀਸ਼ਨ 'ਚ ਬੈਠੇ, ਚਾਰੋਂ ਪਾਸੇ ਪਾਣੀ ਹੈ, ਪਰ ਘਰਾਂ ਦੇ ਵਿੱਚ ਪੀਣ ਨੂੰ ਪਾਣੀ ਕਿਸੇ ਕੋਲ ਵੀ ਹੈ ਨਹੀਂ। ਸਭ ਤੋਂ ਵੱਡਾ ਅਫਸੋਸ ਹੈ, ਉੱਥੇ ਸਰਕਾਰ ਨਾਮ ਦੀ ਕੋਈ ਚੀਜ਼ ਹੈ ਨਹੀਂ। ਵੈਸੇ ਸਵੇਰੇ ਜਦੋਂ ਮੈਂ ਨਿਕਲਿਆ ਸੀ, ਮੈਂ ਗੱਲ ਕਰਦਿਆਂ ਕਿਹਾ ਵੀ ਸੀ, ਮੈਂ ਅੱਜ ਇੱਥੇ ਕੋਈ ਨੁਕਤਾਚੀਨੀ ਕਰਨ ਨਹੀਂ ਆਇਆ। ਮੌਕਾ ਅੱਜ ਰਾਜਨੀਤੀ ਦਾ ਨਹੀਂ, ਮੌਕਾ ਅੱਜ ਪੰਜਾਬ ਦੇ ਲੋਕਾਂ ਦੇ ਉੱਤੇ ਜਿਹੜੀ ਭੀੜ ਪਈ ਹੈ ਉਹਦੇ ਵਿੱਚ ਆਪਣਾ ਸਹਿਯੋਗ ਦੇਣ ਦਾ। ਉਸੇ ਭਾਵਨਾ ਨਾਲ ਮੈਂ ਹਰੇਕ ਥਾਂ ਇੱਕੋ ਜਾ ਕੇ ਗੱਲ ਕਹੀ ਹੈ ਵੀ ਮੈਂ ਇੱਥੇ ਤੁਹਾਡੇ ਕੋਲ ਕੋਈ ਫੋਟੋ ਖਿਚਾਉਣ ਜਾਂ ਜਿਹਨੂੰ ਕਹਿੰਦੇ ਆ ਡਿਜ਼ਾਸਟਰ ਟੂਰਿਜ਼ਮ ਵਾਸਤੇ ਨਹੀਂ ਆਇਆ। ਲੋਕਾਂ ਨੂੰ ਆਹੀ ਭਰੋਸਾ ਉੱਥੇ ਦੇ ਕੇ ਆਇਆ ਵੀ ਹੋ ਸਕਦਾ ਸੁਨੀਲ ਦੀ ਆਵਾਜ਼ ਕਿਸੇ ਦੇ ਕੰਨਾਂ ਤਾਈਂ ਪਹੁੰਚੇ ਕਿ ਨਾ ਪਹੁੰਚੇ, ਪਰ ਜੇ ਤੁਹਾਨੂੰ ਯਕੀਨ ਹੈਗਾ, ਜਿਹੜੇ ਲੋਕ ਪ੍ਰਭਾਵਿਤ ਹੈ ਇਸ ਬਾੜ੍ਹ ਦੇ ਨਾਲ, ਤੇ ਤੁਹਾਡੇ ਦਮ ਤੇ ਜਾ ਕੇ ਜੇ ਮੇਰੇ 'ਚ ਤੁਹਾਡਾ ਦਰਦ ਬੋਲਦਾ ਹੈ, ਤਾਂ ਮੈਂ ਸਮਝਦਾ ਜ਼ਰੂਰ ਇਸ ਬੋਲੀ ਸਰਕਾਰ ਦੇ ਕੰਨਾਂ ਦੇ ਵਿੱਚ, ਜਿਸ ਤਰ੍ਹਾਂ ਸ਼ਹੀਦ ਭਗਤ ਸਿੰਘ ਨੇ ਕਿਹਾ ਸੀ, "बैरों को सुनाने के लिए ऊंचा बोलना पड़ता है", ਅੱਜ ਮੈਂ ਤੁਹਾਡੇ ਰਾਹੀਂ ਉਹ ਗੱਲ ਕਰਨ ਵਾਸਤੇ ਇੱਥੇ ਆਇਆ ਵੀ ਇਸ ਸਰਕਾਰ ਨੂੰ ਇਹਦੀ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣ ਵਾਸਤੇ। ਤੇ ਕੋਈ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣ ਤੋਂ ਪਹਿਲਾਂ ਆਪਣੀ ਗੱਲ ਤੇ ਮੈਂ ਪਹਿਰਾ ਵੀ ਦੇ ਦਿਆਂ। ਭਗਵੰਤ ਮਾਨ ਜੀ, ਦੋ ਦੋ ਹੱਥ ਹੋਣਗੇ, ਪਹਿਲਾਂ ਇਸ ਸਥਿਤੀ ਨਾਲ ਨਿਬੜ ਲਈਏ, ਉਹਦੇ ਬਾਅਦ ਸਾਰੇ ਸਵਾਲ ਜਵਾਬ ਵੀ ਹੋਣਗੇ। ਅੱਜ ਤਾਂ ਮੈਂ ਸਿਰਫ ਇੰਨਾ ਹੀ ਕਹਿਣ ਆਇਆ ਵੀ ਬੀਜੇਪੀ ਦੇ ਤਰਫੋਂ ਸਾਡਾ ਜੋ ਵੀ ਪ੍ਰੋਗਰਾਮ ਸੀਗਾ, ਜਿਹੜੇ ਅਵੇਅਰਨੈਸ ਕੈਂਪ ਲਾ ਰਹੇ ਸੀ ਸਕੀਮਾਂ ਵਾਸਤੇ, ਉਹ ਸਾਰੇ ਅਸੀਂ ਮੁਲਤਵੀ ਕਰਤੇ ਵੀ ਪਹਿਲਾਂ ਹੜ੍ਹ ਵਾਲੇ ਮਸਲੇ ਦੇ ਵਿੱਚ ਲੋਕਾਂ ਦੇ ਨਾਲ ਖੜੀਏ। ਸਾਡਾ ਜਿੰਨਾ ਕੁ ਵੀ ਪਾਰਟੀ ਦੇ ਪਾਰਟੀ ਦੇ ਕਾਰਜਕਰਤਾਵਾਂ ਦਾ ਜੋ ਸਹਿਯੋਗ ਹੋ ਸਕਦਾ ਹੈ, ਜਾ ਕੇ ਜਿਹੜੇ ਪੀੜਤ ਪ੍ਰਭਾਵਿਤ ਲੋਕ ਹੈ ਉਹਨਾਂ ਦੀ ਜਾ ਕੇ ਮਦਦ ਕਰੀਏ। ਪਰ ਜਿੱਥੇ ਉਹਨਾਂ ਨੂੰ ਸਹਿਯੋਗ ਦੇਣ ਦੀ ਗੱਲ ਕਰਦੇ ਆ, ਉੱਥੇ ਮੈਨੂੰ ਇੱਕ ਬਹੁਤ ਵੱਡਾ ਅਫਸੋਸ ਹੈ। ਇੱਥੇ ਹੁਣ ਜਦੋਂ ਅਸੀਂ ਆ ਰਹੇ ਹਾਂ ਰਾਜਾ ਸਾਂਸੀ ਵਾਲਾ ਮੋੜ ਮੁੜ ਕੇ ਬਾਈਪਾਸ ਤੇ ਮੁੜੇ ਹਾਂ ਹਵਾਈ ਅੱਡੇ ਤੋਂ, ਉੱਥੇ ਦੇਖਿਓ ਨਵਾਂ ਇੱਕ ਨਾਰਾ ਲੱਗਿਆ ਸਾਈਡ ਤੇ, ਨਵਾਂ ਹੀ ਲਿਖਿਆ, ਪਹਿਲਾਂ ਮੈਂ ਨਹੀਂ ਇਹਨਾਂ ਦਿਨਾਂ 'ਚ ਦੇਖਿਆ। ਉੱਥੇ ਲਿਖਿਆ ਹੈ, ਪੰਜਾਬੀਓ ਦੇਖਿਓ ਕਦੇ ਪੰਜਾਬ ਨੂੰ ਭੁੱਲ ਨਾ ਜਾਇਓ। ਕਿਸੇ ਨਿਕਲਦੇ ਟੱਪਦੇ ਤੁਸੀਂ ਵੀ ਦੇਖ ਲਿਓ, ਦੋ ਚਾਰ ਨਾਰੇ ਉੱਥੇ ਇਸ ਕਿਸਮ ਦੇ ਲੱਗੇ ਹੈ। ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ, ਪੰਜਾਬ ਨੂੰ ਭੁੱਲ ਨਾ ਜਾਇਓ। ਅਫਸੋਸ ਹੈ ਵੀ ਆ ਸਾਰਾ ਕੁਝ ਦ੍ਰਿਸ਼ ਜਿਹੜਾ ਹੋ ਰਿਹਾ ਹੈ, ਉਹ ਭਗਵੰਤ ਮਾਨ ਜੀ ਦੇ ਨਾਮ ਦੇ ਹੇਠਾਂ ਹੋ ਰਿਹਾ ਹੈ। ਕਰ ਕੌਣ ਰਿਹਾ ਹੈ? ਦਿੱਲੀ ਤੋਂ ਜਿਹੜੇ ਇਹਨਾਂ ਦੇ ਆਕਾ ਆਏ ਹੈ, ਕੇਜਰੀਵਾਲ ਸਾਹਿਬ, ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ ਤੇ ਬਾਕੀ ਜਿਹੜੇ ਨਈਅਰ ਸਾਹਿਬ ਤੇ ਹੋਰ ਵੀ ਜਿਹੜੇ ਇੱਥੇ ਨਾਲ ਆਏ ਉਹਨਾਂ ਦੇ, ਉਹ ਕਰ ਰਹੇ ਸਭ। ਕਿਉਂਕਿ ਪੰਜਾਬ ਦਾ ਕੋਈ ਪੰਜਾਬੀ ਬੈਠਾ ਹੁੰਦਾ ਤੇ ਅੱਜ ਹਾਲਾਤ ਉੱਥੇ ਨਹੀਂ ਸੀ ਹੋਣੇ। ਕਿਹੜੇ ਹਾਲਾਤਾਂ ਦੀ ਗੱਲ ਕਰੀ ਜਾਂਦਾ ਮੈਂ? ਬੋਨੀ ਅਜਨਾਲਾ ਜੀ ਮੇਰੇ ਨਾਲ ਸੀਗੇ, ਅਸੀਂ ਉੱਥੇ ਜਾ ਕੇ ਆਏ। ਕਹਿੰਦੇ, ਮੈਂ ਕਿਹਾ ਇੱਥੇ ਕੋਈ ਮਦਦ ਜਾਂ ਕੋਈ ਬੇੜੀਆਂ ਪਹੁੰਚੀਆਂ ਕਿ ਨਹੀਂ ਪਹੁੰਚੀਆਂ? ਕਹਿੰਦੇ ਜੀ ਐਨਡੀਆਰਐਫ ਵਾਲਿਆਂ ਦੀਆਂ ਪਹਿਲਾਂ ਤਿੰਨ ਦਿਨ ਪਹਿਲਾਂ ਪੰਜ ਉਹਨਾਂ ਦੀ ਉਹ ਕਸ਼ਤੀਆਂ ਆਈਆਂ, ਪਰ ਦੋ ਦਿਨ ਖੜੀਆਂ ਰਹੀਆਂ ਕਿਉਂਕਿ ਪੈਟਰੋਲ ਦੇ ਪੈਸੇ ਹੈ ਨਹੀਂ ਸੀਗੇ। ਹੁਣ ਆਰਮੀ ਦੇ ਉਹ ਬੋਟਸ ਆਈਆਂ, ਉਹ ਚੱਲ ਰਹੀਆਂ, ਪੈਟਰੋਲ ਉਹਨਾਂ ਨੂੰ ਦੇਣ ਵਾਸਤੇ ਵੀ ਉੱਥੇ ਕੋਈ ਹੈ ਨਹੀਂ। ਆ ਅੱਜ ਦੇ ਦਿਨ ਸਰਕਾਰ ਦਾ ਹਾਲਾਤ ਹੈ। ਪਾਣੀ ਤਾਂ ਕੌਣ ਪਹੁੰਚਾਊਗਾ? ਸੋਸ਼ਲ ਆਰਗੇਨਾਈਜੇਸ਼ਨ ਜਾਂ ਗੁਰੂ ਘਰ ਤੋਂ ਜਿਹੜੇ ਲੰਗਰ ਪਹੁੰਚੇ ਹੈ, ਜਿਹੜੇ ਉੱਥੇ ਲੋਕ ਵੈਲ ਮੀਨਿੰਗ ਪੰਜਾਬੀ ਹੈ, ਉੱਥੇ ਉਹਨਾਂ ਨੂੰ ਮਦਦ ਰਾਸ਼ਨ ਪਹੁੰਚਾ ਰਹੇ ਹੈ, ਜਿੱਥੇ ਇਹਨਾਂ ਨੇ ਕੈਂਪ ਲਵਾਏ ਹੈ, ਉਹ ਪਹੁੰਚ ਰਹੇ ਹੈ, ਪਰ ਉੱਥੇ ਕਿਸੇ ਕਿਸਮ ਦਾ ਕੋਈ ਸਹਿਯੋਗ ਹੈ ਨਹੀਂ। ਮੈਂ ਤੁਹਾਡੇ ਰਾਹੀਂ ਅੱਜ ਭਗਵੰਤ ਮਾਨ ਜੀ ਨੂੰ ਆਹ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ, ਆਪਣੀ ਜ਼ਿੰਮੇਵਾਰੀ ਸੰਭਾਲੋ। ਸਰਕਾਰ ਲੋਕਾਂ ਨੇ ਵਿਸ਼ਵਾਸ ਦਿੱਤਾ ਹੈ, ਅੱਜ ਜ਼ਿੰਮੇਵਾਰੀ ਸੰਭਾਲੋ।